ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਤੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ Preposizione di। ਇਸ ਦੀ ਵਰਤੋਂ ਅਸੀਂ ਆਪਣੀ ਗੱਲਬਾਤ ਦੌਰਾਨ ਕਿਸ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਕੰਪਲੀਟ ਯੂਜ਼ ਦੇਖਾਂਗੇ, ਪੰਦਰਾਂ ਪਲੱਸ ਇਹਦੇ ਯੂਜ਼ਿਸ ਦੇਖਾਂਗੇ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਚੰਗੇ ਤਰੀਕੇ ਨਾਲ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਕਿਉਂਕਿ ਹਫਤੇ ਦੇ ਵਿੱਚ ਤਿੰਨ ਵੀਡੀਓਜ਼ ਤੇ ਲਾਈਵ ਹੁੰਦੇ ਰਹਿੰਦੇ ਆ। ਤੁਸੀਂ ਫ੍ਰੀ ਆਫ ਕਾਸਟ ਬੋਲੀ ਸਿੱਖ ਸਕਦੇ ਹੋ। ਆਜੋ ਜੀ, ਅੱਜ ਦੀ ਵੀਡੀਓ ਕਰਦੇ ਹਾਂ start. La preposizione di ha diversi usi in italiano। ਕਹਿਣ ਦਾ ਭਾਵ ਪ੍ਰੈਪੋਜੀਸ਼ਨ di ਦੀ ਇਟਾਲੀਅਨ ਵਿੱਚ ਵੱਖਰੇ ਵੱਖਰੇ ਢੰਗਾਂ ਨਾਲ ਜਾਂ ਵੱਖਰੇ ਵੱਖਰੇ ਤਰੀਕਿਆਂ ਨਾਲ ਵਰਤੋਂ ਕੀਤੀ ਜਾਂਦੀ ਹੈ। ਪਹਿਲਾਂ ਅਸੀਂ ਇਹਦਾ ਪੰਜਾਬੀ ਦੇ ਵਿੱਚ ਮੀਨਿੰਗ ਸਮਝ ਲੈਂਦੇ ਹਾਂ ਕਿ ਐਗਜ਼ੈਕਟ ਮੀਨਿੰਗ ਕੀ ਨਿਕਲਦਾ ਪੰਜਾਬੀ ਦੇ ਵਿੱਚ। ਜਦੋਂ ਅਸੀਂ ਕਹਿਣਾ ਚਾਹੁੰਦੇ ਹਾਂ ਦਾ, ਦੇ, ਦੀ, ਤਾਂ ਇਟਾਲੀਅਨ ਦੇ ਵਿੱਚ ਦੀ ਦੀ ਅਸੀਂ ਵਰਤੋਂ ਕਰ ਸਕਦੇ ਹਾਂ, Preposizione di ਦੀ। ਸਮ ਟਾਈਮ ਕਿਸੇ ਕਿਸੇ ਕੰਟੈਕਸਟ ਦੇ ਵਿੱਚ ਜਾਂ ਕਿਸੇ ਕਿਸੇ ਵਾਕ ਦੇ ਵਿੱਚ ਜਿਹੜਾ ਦੀ ਦਾ ਮਤਲਬ ਨਿਕਲਦਾ ਹੁੰਦਾ ਤੋਂ ਜਾਂ ਬਾਰੇ, ਪਰ ਜ਼ਿਆਦਾਤਰ ਇਸ ਦੀ ਵਰਤੋਂ ਅਸੀਂ ਦਾ, ਦੇ, ਦੀ ਕਹਿਣ ਦੇ ਲਈ ਕਰਦੇ ਹਾਂ। ਆਜੋ ਜੀ, ਦੇਖ ਲੈਂਦੇ ਹਾਂ ਐਗਜ਼ਾਮਪਲਸ ਥਰੂ। ਨੰਬਰ ਇੱਕ, possesso। Possesso ਦਾ ਮਤਲਬ ਹੁੰਦਾ ਅਧਿਕਾਰ ਜਾਂ ਕਬਜ਼ਾ। ਐਗਜ਼ਾਮਪਲ ਦੇਖੋ, Questo è il libro di Kiran। ਇਹ ਕਿਰਨ ਦੀ ਕਿਤਾਬ ਹੈ। ਕਹਿਣ ਦਾ ਭਾਵ libro ਉੱਤੇ, ਜਾਣੀ ਕਿ ਕਿਤਾਬ ਉੱਤੇ ਕਿਰਨ ਦਾ ਅਧਿਕਾਰ ਸਿੱਧ ਕਰਨ ਲਈ ਤੁਸੀਂ Preposizione di ਦੀ ਵਰਤੋਂ ਕਰ ਸਕਦੇ ਹੋ। Di ਦਾ ਪੰਜਾਬੀ ਚ ਮੀਨਿੰਗ ਵੀ ਦੀ ਹੀ ਨਿਕਲਦਾ ਹੈ। ਨੰਬਰ ਦੋ, origine। Origine ਦਾ ਮਤਲਬ ਹੁੰਦਾ ਹੈ ਕਿ ਓਰੀਜਨ, ਤੁਸੀਂ ਕਿਹੜੀ ਜਗ੍ਹਾ ਤੋਂ ਹੋ, ਮੂਲ ਤੌਰ 'ਤੇ ਤੁਸੀਂ ਕਿਹੜੀ ਜਗ੍ਹਾ ਤੋਂ ਹੋ। ਉਦੋਂ ਤੁਸੀਂ ਆਪਣੀ ਜਗ੍ਹਾ ਦੱਸਣ ਦੇ ਲਈ Preposizione di ਦੀ ਵਰਤੋਂ ਕਰ ਸਕਦੇ ਹੋ, ਜਿੱਦਾਂ ਕਿ Vengo di Roma, ਮੈਂ ਰੋਮਾ ਤੋਂ ਹਾਂ ਜਾਂ ਰੋਮਾ ਦਾ ਹਾਂ। ਨੰਬਰ ਤਿੰਨ, materiale। Materiale ਦਾ ਮਤਲਬ ਹੁੰਦਾ ਮਟੀਰੀਅਲ। ਕੋਈ ਚੀਜ਼ ਕਿਸ ਮਟੀਰੀਅਲ ਦੀ ਬਣੀ ਹੋਈ ਆ, ਉਸ ਨੂੰ ਦੱਸਣ ਦੇ ਵਾਸਤੇ ਵੀ ਤੁਸੀਂ di preposizione ਦੀ ਵਰਤੋਂ ਕਰ ਸਕਦੇ ਹੋ। Per esempio, la tavola è di legno, ਮੇਜ਼ ਲੱਕੜ ਦਾ ਬਣਿਆ ਹੋਇਆ ਹੈ। ਠੀਕ ਹੈ ਜੀ। Di legno, ਜਿਵੇਂ ਕੋਈ ਕੋਈ ਵੀ ਚੀਜ਼ ਆ, ਕੋਈ ਕੱਪੜਾ ਹੈ, ਜਿੱਦਾਂ ਕਾਟਨ ਦਾ ਕੱਪੜਾ ਤੁਸੀਂ ਕਹਿ ਸਕਦੇ ਹੋ di cotone, di lana, ਜਾਂ ਕੋਈ ਕੱਚ ਦਾ ਸਮਾਨ ਆ di vetro, di plastica। ਇਸ ਤਰੀਕੇ ਨਾਲ ਤੁਸੀਂ di ਦੀ ਵਰਤੋਂ ਕਰ ਸਕਦੇ ਹੋ।
Argomento। Argomento ਦਾ ਮਤਲਬ ਹੁੰਦਾ ਕਿਸੇ ਟੌਪਿਕ ਬਾਰੇ ਗੱਲ ਕਰਨੀ, ਕਿਸੇ ਵਿਸ਼ੇ ਜਾਂ ਕਿਸੇ ਬਾਰੇ ਗੱਲ ਕਰਨੀ, ਕਿਸੇ ਇਨਸਾਨ ਦੀ ਜਾਂ ਕਿਸੇ ਚੀਜ਼ ਦੀ, ਠੀਕ ਹੈ। Parliamo di cinema, ਆਜੋ ਅਸੀਂ ਸਿਨੇਮਾ ਬਾਰੇ ਗੱਲ ਕਰੀਏ ਜਾਂ ਸਿਨੇਮਾ ਬਾਰੇ ਗੱਲ ਕਰੋ। ਇੱਥੇ ਹੁਣ di ਦਾ ਮਤਲਬ ਨਿਕਲ ਰਿਹਾ ਬਾਰੇ। ਕਹਿਣ ਦਾ ਭਾਵ ਜਦੋਂ ਕਿਸੇ ਵਿਸ਼ੇ ਬਾਰੇ ਗੱਲ ਕਰਨ ਦੀ ਗੱਲ ਕਰਨੀ ਆ, ਉਦੋਂ ਵੀ ਤੁਸੀਂ di ਦੀ ਵਰਤੋਂ ਕਰ ਸਕਦੇ ਹੋ। ਨੰਬਰ ਪੰਜ, specificazione। Specificazione ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਸਪੈਸੀਫਾਈ ਕਰਨਾ, ਖਾਸ ਤਰੀਕੇ ਨਾਲ ਉਹਦਾ ਨਿਰਧਾਰਨ ਕਰਨਾ। Per esempio, il colore di quella macchina è blu, ਮਤਲਬ ਉਸ ਗੱਡੀ ਦਾ ਰੰਗ ਬਲੂ ਹੈ। ਕੋਈ ਵੀ ਗੱਡੀ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਅਗਲਾ ਨਹੀਂ ਸਮਝ ਰਿਹਾ, ਤਾਂ ਤੁਸੀਂ ਸਪੈਸੀਫਾਈ ਕਰਨ ਲਈ ਵੀ di ਦੀ ਵਰਤੋਂ ਕਰ ਸਕਦੇ ਹੋ ਵੀ ਜਿਹੜੀ ਕਾਰ ਦੀ ਗੱਲ ਮੈਂ ਕਰ ਰਿਹਾ ਉਹ ਕਾਰ ਦਾ ਰੰਗ ਬਲੂ ਹੈ। Il colore di quella macchina è blu. Number ਛੇ, tempo। Tempo ਮਤਲਬ ਟਾਈਮ ਦੱਸਣ ਦੇ ਲਈ, ਜਿੱਦਾਂ ਕਿ ਸਮਾਂ। La lezione è di mattina, ਜਾਣੀ ਕਿ ਜਿਹੜਾ ਤੁਹਾਡਾ ਲੈਸਨ ਆ ਜਾਂ ਤੁਹਾਡੀ ਕਲਾਸ ਹੋਣ ਵਾਲੀ ਆ ਉਹ ਸਵੇਰੇ ਹੈ, ਤਾਂ ਤੁਸੀਂ di mattina ਕਹਿ ਸਕਦੇ ਹੋ। ਨੰਬਰ ਸੱਤ, comparazione। Comparazione ਦਾ ਮਤਲਬ ਹੁੰਦਾ ਕੰਪੈਰੀਜ਼ਨ ਕਰਨਾ, ਤੁਲਨਾ ਕਰਨਾ। ਉਦੋਂ ਵੀ ਤੁਸੀਂ di ਦੀ ਵਰਤੋਂ ਕਰ ਸਕਦੇ ਹੋ। Per esempio, Luca è più alto di Marco। ਲੂਕਾ ਮਾਰਕੋ ਨਾਲੋਂ ਲੰਬਾ ਹੈ। ਇੱਥੇ di ਦਾ ਹੁਣ ਮਤਲਬ ਨਿਕਲਦਾ ਹੈ ਨਾਲੋਂ ਜਾਂ ਤੋਂ, ਠੀਕ ਹੈ। ਜਿੱਦਾਂ ਆਪਾਂ ਪੰਜਾਬੀ 'ਚ ਬੋਲ ਦਿੰਦੇ ਹਾਂ ਕਿ ਲੂਕਾ ਮਾਰਕੋ ਤੋਂ ਲੰਬਾ ਹੈ, ਨਾਲੋਂ ਕਹਿਣ ਦੀ ਜਗ੍ਹਾ 'ਤੇ ਅਸੀਂ ਜ਼ਿਆਦਾਤਰ ਤੋਂ ਕਹਿੰਦੇ ਹਾਂ, ਅਤੇ ਇੱਥੇ di ਦਾ ਮਤਲਬ ਤੋਂ ਜਾਂ ਨਾਲੋਂ ਨਿਕਲਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਜ਼ਰੂਰ ਕਰਨਾ। ਨੰਬਰ ਅੱਠ, Appartenenza, membership. La casa di Maria è grande। Maria ਦਾ ਘਰ ਵੱਡਾ ਹੈ, ਯਾਨੀ ਕਿ ਜਿਹੜਾ ਕਾਜ਼ਾ ਹੈ ਉਹਦੇ ਉੱਤੇ ਮਾਰੀਆ ਦੀ ਮੈਂਬਰਸ਼ਿਪ ਆ ਜਾਂ ਅਧਿਕਾਰ ਹੈ, ਉਹਦਾ ਘਰ ਕੀ ਆ? ਵੱਡਾ ਹੈ। ਨੈਕਸਟ ਯੂਜ਼ ਦੇਖੋ di ਦਾ, indicazione, ਮਤਲਬ ਸੰਕੇਤ ਦੇਣਾ ਕਿਸੇ ਚੀਜ਼ ਦਾ, ਦੱਸਣਾ ਕਿਸੇ ਚੀਜ਼ ਬਾਰੇ। Il libro di storia è interessante। ਇਤਿਹਾਸ ਦੀ ਕਿਤਾਬ ਦਿਲਚਸਪ ਹੈ। ਕਹਿਣ ਦਾ ਭਾਵ ਜਿਹੜੀ ਤੁਸੀਂ ਕਿਤਾਬ ਆ ਇਤਿਹਾਸ ਦੀ ਬਾਰੇ ਕੋਈ ਸੰਕੇਤ ਦਿੱਤਾ ਕਿ ਉਹ ਹਾਂ ਵਧੀਆ ਆ। Il libro di storia, di ਦੀ ਵਰਤੋਂ ਇੱਥੇ ਐਜ਼ ਐਜ਼ ਆ di ਹੀ ਕੀਤੀ ਗਈ ਹੈ। ਨੈਕਸਟ ਯੂਜ਼ ਤੁਸੀਂ Preposizione di ਦਾ quantità ਦੇ ਵਿੱਚ ਕਰ ਸਕਦੇ ਹੋ। ਕਹਿਣ ਦਾ ਭਾਵ ਮਾਤਰਾ ਕਿਸੇ ਚੀਜ਼ ਦੀ ਦੱਸਣ ਦੇ ਲਈ ਤੁਸੀਂ di preposizione ਦੀ ਵਰਤੋਂ ਕਰ ਸਕਦੇ ਹੋ। Per esempio, ho bisogno di un litro di latte। ਮੈਨੂੰ ਇੱਕ ਲੀਟਰ ਦੁੱਧ ਚਾਹੀਦਾ ਆ। Ho bisogno di un chilo di mele। ਇਸ ਤਰੀਕੇ ਨਾਲ।
ਨੈਕਸਟ ਯੂਜ਼ ਦੇਖੋ, descrizione, ਕਹਿਣ ਦਾ ਭਾਵ ਕਿਸੇ ਚੀਜ਼ ਦਾ ਵੇਰਵਾ ਦੇਣ ਲਈ। Per esempio, una donna di grande intelligenza, ਬਹੁਤ ਬੁੱਧੀ ਵਾਲੀ ਔਰਤ, ਜਾਂ ਤੁਸੀਂ ਕਹਿ ਸਕਦੇ ਹੋ lei è una donna di grande intelligenza, ਮਤਲਬ ਉਸ ਲੇਡੀ ਦੀ ਤੁਸੀਂ ਪੂਰੀ ਡਿਸਕ੍ਰਿਪਸ਼ਨ ਦੱਸਤੀ, ਵੇਰਵਾ ਦੇਤਾ ਕਿ ਉਹ ਇੰਟੈਲੀਜੈਂਟ ਆ। ਉੱਥੇ ਤੁਸੀਂ donna di ਦੀ ਪ੍ਰੈਪੋਜੀਸ਼ਨ ਯੂਜ਼ ਕਰ ਸਕਦੇ ਹੋ। ਨੈਕਸਟ ਯੂਜ਼ Preposizione di ਦਾ ਹੈਗਾ ਜੀ motivo, ਦੱਸਣ ਦੇ ਲਈ, ਕਾਰਨ ਦੱਸਣ ਦੇ ਲਈ, ਜਿਵੇਂ ਕਿ faccio questo di volontà, ਕਹਿਣ ਦਾ ਭਾਵ ਮੈਂ ਇਹ ਆਪਣੀ ਮਰਜ਼ੀ ਨਾਲ ਕਰਦਾ ਹਾਂ। I do this willingly, ਮਤਲਬ ਆਪਣੀ ਮਰਜ਼ੀ ਦੱਸਣ ਲਈ ਇੱਕ ਤੁਹਾਡਾ ਕਾਰਨ ਹੋ ਗਿਆ। ਕਿਸੇ ਨੇ ਤੁਹਾਨੂੰ ਕੁਐਸਚਨ ਪੁੱਛਿਆ ਕਿ ਤੂੰ ਇਹ ਕਿਉਂ ਕਰਦਾ ਹੈ ਨਾ, ਤੁਸੀਂ ਆਪਣਾ ਕਾਰਨ ਦੱਸਤਾ ਕਿ ਮੇਰੀ ਮਰਜ਼ੀ ਆ, ਮੈਂ ਮੈਂ ਆਪਣੀ ਮਰਜ਼ੀ ਨਾਲ ਕਰਦਾ ਹਾਂ, ਕਾਰਨ ਇਸਦਾ ਇਹ ਆ। ਨੰਬਰ ਤੇਰ੍ਹਾਂ, parte di un tutto, ਮਤਲਬ ਕਿਸੇ ਚੀਜ਼ ਦੇ ਪੂਰੇ ਪੂਰੇ ਦਾ ਹਿੱਸਾ, ਜਿਵੇਂ ਕਿ un pezzo di torta, cake ਦਾ ਇੱਕ ਟੁਕੜਾ। ਜਦੋਂ ਕਿਸੇ ਚੀਜ਼ ਦੇ ਪੂਰੇ ਚੋਂ ਇੱਕ ਟੁਕੜੇ ਦੀ ਗੱਲ ਕਰਨੀ ਆ, ਇੱਕ ਹਿੱਸੇ ਦੀ ਗੱਲ ਕਰਨੀ ਆ, ਉਦੋਂ ਵੀ ਤੁਸੀਂ Preposizione di ਦੀ ਵਰਤੋਂ ਕਰੋਗੇ, ਜਿਵੇਂ ਕਿ questo è un pezzo di torta, ਇਹ ਇੱਕ ਕੇਕ ਦਾ ਟੁਕੜਾ ਹੈ। ਨੰਬਰ ਚੌਦਾਂ, struttura verbale, ਮੌਖਿਕ ਬਣਤਰ, ਮਤਲਬ ਸਪੀਕਿੰਗ ਇਟਾਲੀਅਨ ਦੇ ਵਿੱਚ ਇਹ ਜ਼ਿਆਦਾਤਰ ਇਸ ਤਰੀਕੇ ਨਾਲ ਵੀ di ਦੀ ਵਰਤੋਂ ਕੀਤੀ ਜਾਂਦੀ ਆ। Ho deciso di partire, ਮੈਂ ਛੱਡਣ ਦਾ ਜਾਂ ਰਵਾਨਾ ਹੋਣ ਦਾ ਫੈਸਲਾ ਕੀਤਾ ਹੈ। ਕਹਿਣ ਦਾ ਭਾਵ ਸਮ ਟਾਈਮ ਅਸੀਂ verbi ਦੇ ਅੱਗੇ ਵੀ ਯੂਜ਼ ਕਰਦੇ ਹਾਂ di ਦੀ। ਲਾਸਟ ਯੂਜ਼ ਹੈਗਾ ਜੀ espressioni fisse, ਮਤਲਬ ਕੁਝ ਕੁ ਐਕਸਪ੍ਰੈਸ਼ਨਸ ਦੇ ਵਿੱਚ ਜਿਹੜੀ ਪ੍ਰੈਪੋਜੀਸ਼ੀਓਨੀ ਹੁੰਦੀ ਆ di, ਉਹ ਫਿਕਸਡ ਹੁੰਦੀ ਆ, ਜਿਵੇਂ ਕਿ di solito ਦੇ ਵਿੱਚ ਅਤੇ ho bisogno di। Solito ਤੋਂ ਅੱਗੇ ਹਮੇਸ਼ਾ ਤੁਹਾਨੂੰ di ਮਿਲੇਗਾ ਅਤੇ ho bisogno ਤੋਂ ਬਾਅਦ ਵੀ ਤੁਹਾਨੂੰ di ਦੀ ਹੀ ਵਰਤੋਂ ਕਰਨੀ ਪੈਣੀ ਆ। Per esempio, di solito vado al cinema, ਮੈਂ ਆਮ ਤੌਰ 'ਤੇ ਸਿਨੇਮਾ ਜਾਂਦਾ ਹਾਂ। Ho bisogno di un caffè, ਮੈਨੂੰ ਕੌਫੀ ਚਾਹੀਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਆ, ਪਲੀਜ਼ ਲਾਈਕ ਜ਼ਰੂਰ ਕਰਨਾ। ਅਤੇ ਹੁਣ ਵਾਰੀ ਤੁਹਾਡੀ ਹੈ, ਕੁਝ ਕੁ ਸੈਂਟੈਂਸ ਮੈਂ ਲਿਖੇ ਨੇ, ਤੁਸੀਂ ਇਹਨਾਂ ਸੈਂਟੈਂਸਸ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਬਣਾਉਣਾ, ਜਿਵੇਂ ਕਿ ਜਨਮ ਦਿਨ ਦਾ ਤੋਹਫ਼ਾ ਸੁੰਦਰ ਹੈ, ਟੀ ਸ਼ਰਟ ਕਾਟਨ ਦੀ ਹੈ ਜਾਂ ਸੂਤੀ ਹੈ। ਗੱਲ ਕਰੀਏ ਇਟਾਲੀਅਨ ਫੂਡ ਦੀ, ਆਓ ਆਪਾਂ ਗੱਲ ਕਰੀਏ ਇਟਾਲੀਅਨ ਫੂਡ ਦੀ। ਤੁਸੀਂ ਇਹਦੇ ਵਿੱਚ Preposizione di ਦੀ ਵਰਤੋਂ ਕਿਸ ਤਰੀਕੇ ਨਾਲ ਕਰ ਸਕਦੇ ਹੋ, ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।